ਗੁਰੂ ਖਾਲਸਾ ਜੀ ਜਿਹਨੂੰ ਗਾਇਤਰੀ ਵੀ ਗਾਉਂਦੀ ਹੈ ਗੁਰੂ ਦਾ ਖਾਲਸਾ ਉਸ ਸਰਬਲੋ ਭਗਵਾਨ ਦਾ ਪੁਜਾਰੀ ਹੈ ਮਹਾਰਾਜ ਸਾਹਿਬ ਜੀ ਨੇ ਇਹ ਖਾਸ ਮੰਤਰ ਲਿਖਿਆ ਹੈ ਅਕਾਲ ਪੁਰਖ ਦੀ ਰੱਖਿਆ ਆਪਣੇ ਸਰਬਲੋ ਦੀ ਰੱਖਿਆ ਆਪਣੇ ਸਰਬ ਕਾਲ ਦੀ ਦੀ ਰੱਖਿਆ ਹਮਨੇ ਸਰਬ ਲੋ ਦੀ ਦੀ ਸਦਾ ਰੱਖਿਆ ਹਮਨੇ ਜੇਦੋ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਆਨੰਦਗੜ੍ਹ ਦੇ ਕਿਲੇ ਵਿੱਚ ਵਰਾਜਮਾਨ ਸਨ ਪਹਾੜੀਆਂ ਨੇ ਮਹਾਰਾਜ ਜੀ ਦੇ ਕਿਲੇ ਨੂੰ ਘੇਰੇਬੰਦੀ ਕਰਕੇ ਕਿਲੇਬੰਦੀ ਕਰਕੇ ਉਹਨਾਂ ਨੇ ਘੇਰਾ ਕਰਿਆ ਸੀ ਤੇ ਕਈ ਸਿਨਾਰੇ ਮਹਾਰਾਜ ਨੂੰ ਹੱਥ ਜੋੜ ਕੇ ਕਹਾਂ ਮਹਾਰਾਜ ਦੂਜੇ ਪਾਸੇ ਤੇ ਬਹੁਜਾਂ ਬੜੀਆਂ ਨੇ ਜੰਗ ਕਿਵੇਂ ਕਰਾਂਗੇ ਤੇ ਮਹਾਰਾਜ ਕਲਗੀਧਰ ਜੀ ਨੇ ਤੀਰ ਦੇ ਧਨ ਚਲੇ ਚਿੱਲੇ ਉੱਪਰ ਤੀਰ ਰੱਖ ਕਰਕੇ ਇਹ ਸ਼ਬਦ ਪੜਿਆ ਚਾਰ ਤੁਸਾਂ ਪੜੀਆਂ ਤੇ ਨੀਲੇ ਬਾਣਿਆਂ ਵਾਲੀਆਂ ਕੈਬੀ ਫੌਜਾਂ ਗੁਰੂ ਘਾਲੂ ਸਾਹਿਬ ਜੀ ਅਸਮਾਨ ਵਿੱਚ ਆ ਗੀਆਂ ਮਹਾਰਾਜ ਕਹਿਣ ਲੱਗੇ ਕਿ ਕੀ ਮੰਤਰ ਪੰਨਾ ਹੈ ਸਰਬਲੋ ਭਗਵਾਨ ਦੀਆਂ ਫੌਜਾਂ ਅਸਮਾਨ ਵਿੱਚ ਆ ਕੇ ਸੰਸਰ ਨਹੀਂ ਆ ਮਹਾਰਾਜ ਗਲਗੀਦਰ ਪਾਦਸ਼ਾਹ ਨੇ ਉਹ ਇੱਕੇ ਤਵਾਕ ਲਿਖਿਆ ਹੈ ਮਹਾਰਾਜ ਕਹਿੰਦੇ ਖਾਲਸੇ ਨੇ ਜੰਗਾਂ ਬੜੀਆਂ ਕਰ ਲਈਆਂ ਨੇ ਹੁਣ ਖਾਲਸੇ ਨੂੰ ਜੰਗ ਕਰਨ ਦੀ ਲੋੜ ਨਹੀਂ ਨਾ ਆਪ ਲੜੂ ਨਾ ਫੌਜ ਲੜਾਵੋ ਘਟ ਵੀਰਨ ਤੋਂ ਬਾਦ ਹੰਗਾਓ ਨਾ ਆਪ ਲੜਨਾ ਏ ਤੇ ਨਾ ਖਾਲਸੇ ਨੇ ਲੜਨਾ ਏ ਹੁਣ ਸਰਬਲੋ ਭਗਵਾਨ ਦੀਆਂ ਗੈਬੀ ਫੌਜਾਂ ਨਹੀਂ ਇਹ ਦੁਸ਼ਮਨਾ ਨੂੰ ਫੜ ਫੜ ਕੇ ਮਾਰਨਾ ਹੈ ਐਸੀ ਹੀ ਬਾਤ ਗੁਰੂ ਖਾਲਸਾ ਜੀ ਸੋਹ ਸਾਖੀਆਂ ਦੇ ਵਿੱਚ ਲਿਖੀ ਮਿਲਦੀ ਸੀ ਗੁਰਮਾਰਾ ਸਾਹਿਬ ਜੀ ਨੇ ਬੰਦੇ ਬਾਦਰ ਨੂੰ ਤੋੜਿਆ ਤੇ ਮਹਾਰਾਜ ਸਾਹਿਬ ਜੀ ਨੇ ਪੰਜ ਤੀਰ ਦਿੱਤੇ ਕਹਿ ਲਗਿਆ ਲਓ ਪੰਜ ਤੀਰ ਤੇ ਪੰਜਾਂ ਤੀਰਾਂ ਦੇ ਨਾਲ ਜਾ ਕੇ ਸਰਹੰਦ ਬੰਦੇ ਕਰੋ ਦਿੱਲੀ ਦੇ ਤਖਤ ਦੀ ਉੱਤੇ ਜਾ ਕੇ ਖਾਲਸੇ ਦਾ ਡੰਗਾ ਪਜਾਓ ਪੰਜਾਬ ਦੇ ਵਿੱਚ ਗੁਰੂ ਕੇ ਖਾਲਸੇ ਦੀ ਜੈ ਜੈਕਾਰ ਦੀ ਨਾਅਰੇ ਲਗਾਓ ਤਾਂ ਬੰਦੇ ਬਾਦਰ ਦੇ ਮਨ ਵਿੱਚ ਸ਼ੰਕਾ ਜਿਆ ਲੱਗੂ ਸ਼ੰਕਾ ਆਈ ਹੱਥ ਜੋੜ ਕੇ ਬੇਨਤੀ ਕੀਤੀ ਮਹਾਰਾਜ ਸੱਚੇ ਬਾਦਸ਼ਾਹ ਇਹਨਾਂ ਪੰਜਾਂ ਤੀਰਾਂ ਦੇ ਨਾਲ ਜੰਗ ਕਿਵੇਂ ਬਦੇ ਹੋਏਗਾ ਮਹਾਰਾਜ ਸਹਿਬ ਜੀ ਕਹਿ ਲਗੇ ਇਹਨੂੰ ਤੀਰ ਨਾ ਜਾਣੀ ਇਹ ਅਮੋਗ ਬਾਣ ਨੇ ਤਨਖ ਦੇ ਕਿਲੇ ਉੱਪਰ ਇੱਕ ਤੀਰ ਰੱਖੇਗਾ ਨਾ ਤੇ ਸ਼ਬਦ ਬਣੀ ਅਕਾਲ ਪੁਰਖ ਦੀ ਰੱਛਾ ਹਵਨੇ ਸਰਬ ਲੋਹ ਦੀ ਰੱਛਾ ਹਵਨੇ ਸਰਬ ਕਾਲ ਜੀ ਦੀ ਰੱਛਾ ਹਵਨੇ ਸਰਬ ਲੋਕ ਦੀ ਸਦਾ ਰੱਤਿਆ ਉਹਨੇ ਗੈਵੀ ਬੌਝਾ ਅਸਮਾਨ ਦੇ ਵਿੱਚ ਆ ਜਾਣੀ ਆ ਆ ਕਰਕੇ ਜਾਂਦੇ ਆਪੇ ਹੀ ਬਦੇ ਕਰਦੇ ਨੇ ਗੁਰੂ ਕਾਲ ਸਾਹਿਬ ਜੀ ਜਦੋਂ ਵੀ ਬੌਝਾ ਦਾ ਜੋਰ ਵਾਧਾ ਰਿਹਾ ਬੰਦਾ ਸਿੰਘ ਜੀ ਬਹਾਦਰ ਦਾ ਇਤਿਹਾਸ ਪੜ ਕੇ ਵੇਖੋ ਉਹਨੇ ਤੀਰ ਚਲਾਇਆ ਨਹੀਂ ਧਨਕ ਦੇ ਚਿੱਲੇ ਉੱਪਰ ਹੀ ਤੀਰ ਰੱਖ ਕੇ ਸ਼ਬਦ ਪੜਿਆ ਸਭੀ ਬੌਜਾ ਨੇ ਸ਼ਹੀਦੀ ਬੌਜਾ ਨੇ ਗੁਰੂ ਖਾਲਸਾ ਜੀ ਨੀਂਆਂ ਬਾਣੀਆਂ ਵਾਲਿਆਂ ਨੇ ਤੁਰਕਾਂ ਦੀ ਅੱਗੇ ਜੜਾਂ ਪੁੱਟ ਦਿੱਤੀ ਮਲਿਆ ਵੇਡ ਕਰ ਦਿੱਤਾ ਗੁਰੂ ਦੇ ਖਾਲਸੇ ਦੇ ਸਾਹਮਣੇ ਸੁਫਾਇਏ ਕਰ ਦਿੱਤੇ ਇਹ ਗੁਰੂ ਖਾਲਸਾ ਜੀ ਇਹ ਮੰਤਰ ਦੀ ਤਾਕਤ ਹੈ ਬਾਬਾ ਹਜੂਰਾ ਸਿੰਘ ਜੀ ਜਿਨ੍ਹਾਂ ਨੇ ਤਖਤ ਸਾਚਾਨ ਸ੍ਰੀ ਹਜੂਰ ਸਾਹਿਬ ਵਿਖੇ ਬੜਾ ਲੰਮਾ ਸਮਾਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਉਹਨਾਂ ਦੇ ਬਹਿਲੋਈ ਗੁਰੂ ਖਾਲਸਾ ਜੀ ਬੈਦਰਾਜ ਮਾਨ ਸਿੰਘ ਜੀ ਹੋਏ ਨੇ ਉਹਨਾਂ ਨੇ ਸਰਬਲੋਕ ਰੰਗ ਦੇ ਵਿੱਚੋਂ ਕੁਝ ਕੁ ਬਾਣੀਆਂ ਨੂੰ ਇਕੱਤਰਤ ਕਰਕੇ ਬਾਬਾ ਹਜੂਰਾ ਸਿੰਘ ਜੀ ਦੇ ਖਿਆਲ ਮੁਤਾਬਕ ਉਹਨਾਂ ਦੀ ਆਗਿਆ ਮੁਤਾਬਕ ਉਹਨਾਂ ਵੀ ਗੁਰੂ ਖਾਲਸਾ ਜੀ ਰਾਏ ਲੈ ਕਰਕੇ ਇੱਕ ਸੰਗਰੇ ਪੀਤਾ ਜੋ ਦਾਸ ਨੂੰ ਗੁਰੂ ਖਾਲਸਾ ਜੀ ਪ੍ਰਾਪਤ ਹੋਇਆ ਹੈ ਅੰ드ਰਾਬਾ ਓਏ ਵਿੱਚ ਮੈਂ ਪੜਿਆ ਸੀ ਉਦੇ ਵਿੱਚ ਲਿਖਿਆ ਸੀ ਖਾਸ ਮੰਤਰ ਕਲਗੀਧਰ ਕੀਤਾ ਅਕਾਲ ਪੁਰਖ ਦੀ ਰੱਛਾ ਹਵਨੇ ਸਰਬ ਲੋਹ ਦੀ ਰੱਛਾ ਹਵਨੇ ਸਰਬ ਕਾਲ ਜੀ ਦੀ ਰੱਛਾ ਹਵਨੇ ਸਰਬ ਲੋਹ ਜੀ ਦੀ ਸਦਾ ਰੱਛਾ ਹਵਨੇ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਇਹੀ ਮੰਤਰ ਪੜ੍ਹਦੇ ਸਨ ਇਹੀ ਮੰਤਰ ਜਪਦੇ ਸਨ ਅਗੇ ਜੇਹੀ ਮੰਤਰ ਆਪਣੇ ਖਾਸ ਪਿਆਰਿਆਂ ਨੂੰ ਕਹਿੰਦੇ ਸੀ ਜਪੋ ਜੰਗ ਦੇ ਮੈਦਾਨ ਵਿੱਚ ਇਹਦੇ ਤੁਰਕ ਨੇ ਉਹ ਤੁਹਾਡੇ ਉੱਪਰ ਭਾਰੀ ਨਹੀਂ ਹੋਣਗੇ ਗੁਰੂ ਖਾਲਸਾ ਜੀ ਜਦੋਂ ਮਹਾਰਾਜ ਕਾਲੀ ਤਰਪਾਕਸ਼ਾ ਜੀ ਨੇ ਪੰਜਾਂ ਪਿਆਰਿਆਂ ਨੂੰ ਅਮਰ ਕੀਤਾਇਆ ਤਿਤੋਂ ਸੁਆਗ ਗੁਰੂ ਖਾਲਸਾ ਜੀ ਪੰਜ ਸਿਖ ਹੋਰ ਉੱਠੇ ਜਿਨ੍ਹਾਂ ਦੇ ਨਾਮ ਇਤਿਹਾਸ ਵਿੱਚ ਆਉਂਦੇ ਨੇ ਦੇਵਾ ਸਿੰਘ ਟਹਿਲ ਸਿੰਘ ਰਾਮ ਸਿੰਘ ਫਤੇ ਸਿੰਘ ਇਤਿਆਦੀ ਗੁਰੂ ਕਾਲਤਾ ਜੀ ਇਹ ਪੰਜ ਸਿਖ ਹੋਏ ਇਨਾਂ ਨੇ ਹੱਥ ਜੋੜ ਕੇ ਕਿਹਾ ਮਹਾਰਾਜ ਅਸੀਂ ਭੁੱਲ ਗਏ ਅਸੀਂ ਤੁਹਾਡੀ ਸ਼ਮਸ਼ੀਦ ਦੇਖ ਕਰਕੇ ਨੰਗੀ ਤਲਵਾਰ ਦੇਖ ਕਰਕੇ ਤੁਹਾਡੇ ਹੱਥ ਵਿੱਚ ਡਰ ਗਏ ਮਹਾਰਾਜ ਸਾਡੇ ਸਿਰ ਵੀ ਲੈ ਲਓ ਸਿਰਾਂ ਦੇ ਬਦਲੇ ਸਾਨੂੰ ਵੀ ਅੰਮ੍ਰਿਤ ਦੇ ਦਿਓ ਮਹਾਰਾਜ ਸੱਚੀ ਬਾਤ ਹੈ ਕਿ ਲੱਗੂ ਸਿਰਾਂ ਦੀ ਲੋੜ ਕੋਈ ਨਹੀਂ ਹੈ ਅੰਮ੍ਰਿਤ ਉਦਾਂ ਹੀ ਮਿਲੇਗਾ ਮਹਾਰਾਜ ਨੇ ਪੰਜਾਂ ਪਿਆਰਿਆਂ ਤੋਂ ਬਾਅਦ ਇਹਨਾਂ ਪੰਜਾਂ ਗੁਰੂ ਗਿਆ ਸਿੱਖਾਂ ਦੀ ਝੋਲੀ ਵਿੱਚ ਅੰਮ੍ਰਿਤ ਪਾਇਆ ਗੁਰੂ ਖਾਲਸਾ ਸਾਹਿਬ ਸੰਗਤ ਜੀ ਸੱਜੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਨੂੰ ਪੰਜ ਵੀਰ ਪੰਜ ਮੁਗਤੇ ਗਏ ਕਰਕੇ ਨਵਾਜਿਆ ਕਈ ਗ੍ਰੰਥਾਂ ਵਿੱਚ ਇਹਨਾਂ ਨੂੰ ਪੰਜ ਵੀਰ ਲਿਖਿਆ ਹੈ ਕਈ ਗ੍ਰੰਥਾਂ ਵਿੱਚ ਗੁਰੂ ਖਾਲਸਾ ਜੀ ਇਹਨਾਂ ਨੂੰ ਪੰਜ ਮੁਗਤੇ ਲਿਖਿਆ ਹੈ ਮਹਾਰਾਜ ਸੱਜੇ ਪਾਤਸ਼ਾਹ ਜੀ ਨੇ ਨਵਾਜਿਆ ਇਨਾਂ ਨੂੰ ਕਿਹਾ ਵੀ ਹੁਣ ਤੁਸੀਂ ਨਾ ਵਿਭਾਉਰ ਸਾਹਿਬ ਚਲੇ ਜਾਓ ਉੱਥੇ ਜਾ ਕਰਕੇ ਸੇਸ਼ ਮੰਦਰ ਦਾ ਅਭਿਆਸ ਕਰੋ ਤੇ ਗੁਰੂ ਕੇ ਖਾਲਸੇ ਦੀ ਰਹਿਣੀ ਲਿਖੋ ਇਨ੍ਹਾਂ ਗੁਰੂ ਖਾਲਸਾ ਜੀ ਪੰਜਾਂ ਵੀਰਾਂ ਨੇ ਮਹਾਰਾਜ ਦੇ ਘਰ ਦੀ ਰਹਿਣੀ ਲਿਖੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੁਕਾਂ ਦੀ ਗਵਾਹੀ ਦੇ ਕਰਕੇ ਪਿਆਰਾ ਸਿੰਘ ਜੀ ਪਾਦਮ ਨੇ ਰਹਿਤਨਾਮਿਆਂ ਵਿੱਚ ਇਨ੍ਹਾਂ ਗੁਰਸਿੱਖਾਂ ਦਾ ਲਿਖਿਆ ਰਹਿਤਨਾਮਾ ਦਰਜ ਕੀਤਾ ਹੈ ਏ ਗੁਰੂ ਕੰਤ ਸਾਹਿਬ ਦੇ ਸ਼ਬਦ ਜਪਦੇ ਜਪਦੇ ਫਿਰ ਪਉਣ ਰੂਪ ਹੋ ਗਏ ਮਹਾਰਾਜ ਨੇ ਇਹਨਾਂ ਨੂੰ ਵਰਦਾਨ ਦਿੱਤਾ ਕਿ ਤੁਸੀਂ ਛੇਤੀ ਫੌਜਾਂ ਦੇ ਸਰਦਾਰ ਹੋ ਜਿਹੜਾ ਇਹ ਸ਼ਬਦ ਪੜ੍ਹ ਕੇ ਅਕਾਲ ਪੁਰਖ ਦੀ ਰੱਖਿਆ ਆਪਨੇ ਸਰਬ ਲੋਹ ਦੀ ਰੱਖਿਆ ਆਪਨੇ ਸਰਬ ਕਾਲ ਜੀ ਦੀ ਰੱਖਿਆ ਆਪਨੇ ਸਰਬ ਲੋਹ ਜੀ ਦੀ ਸਦਾ ਰੱਖਿਆ ਆਪਨੇ ਇਹ ਸ਼ਬਦ ਪੜ੍ਹ ਕੇ ਤੇ ਤੁਹਾਡੇ ਨਾਮ ਲੈ ਕੇ ਜਿਸ ਅਸਮਾਨ ਆ ਕੇ ਅਰਦਾਸ ਕਰੇਗਾ ਸਿਪ ਸਿੰਘਾ ਹਾਜ਼ਰ ਹੋ ਕੇ ਉਧਾਰੇ ਇੱਕ ਮੋਰਚਾ ਫਤਿਹ ਕਰਨ ਲਈ ਉਹਦੇ ਸਾਹਮਣੇ ਆ ਕੇ ਪ੍ਰਗਟ ਹੋ ਜਾਣਗੇ ਗੁਰੂ ਖਾਲਸਾ ਜੀ ਪ੍ਰਾਨੇ ਗੁਰੂ ਦੇ ਸਿੰਘ ਅਕਾਲ ਪੁਰਖ ਦੀ ਰੱਖਿਆ ਹਮਨੇ ਸਰਬ ਲੋਰ ਦੀ ਰੱਖਿਆ ਹਮਨੇ ਸਰਬ ਕਾਲ ਜੀ ਦੀ ਰੱਖਿਆ ਹਮਨੇ ਸਰਬ ਲੋਜ ਜੀ ਦੀ ਸਦਾ ਰੱਖਿਆ ਹਮਨੇ ਦੇਵਾ ਸਿੰਘ ਪੁਨ ਰਾਮ ਸਿੰਘ ਤੈਲ ਸਿੰਘ ਮੱਧ ਧੀਰ ਈਸ਼ਰ ਸਿੰਘ ਯਰ ਫਤੇ ਸਿੰਘ ਇਹ ਪਾਂਚੋ ਮੁਗਦੇ ਬਰਬੀਰ ਇਹ ਪੜ ਕੇ ਨਾਲ ਅਰਦਾਸ ਕਰਦੇ ਗੁਰੂ ਖਾਲਸਾ ਜੀ ਦੀ ਸਿੰਘਾਂ ਦੀ ਬੜੀ ਕਿਰਪਾ ਹੁੰਦੀ ਆ ਕਰਕੇ ਉਹ ਬੋਰਚੇ ਫਤਿਹ ਕਰ ਦਿੰਦੇ ਸਰ ਸੋ ਗੁਰੂ ਕਾ ਖਾਲਸਾ ਦੇ ਧਾਨ ਹੈ ਜਿਹਨੂੰ ਗਾਇਤਰੀ ਵੀ ਗਾਉਂਦੀ ਹੈ ਉਸ ਸਰਬਨੋ ਦੇ ਪਿਆਰੀ ਮਹਾਰਾਜ ਨੇ ਗੁਰੂ ਕੇ